ਇੱਕ ਨਵਾਂ ਬੰਬ ਤੁਸੀਂ ਸੁੱਟਣ ਆਏ New Zealand ਵਾਲਿਆਂ ਤੇ।
ਦੇਖੋ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਵਾਰੀ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਈਏ।
ਹਾਂਜੀ।
ਸੋ ਮੈਂ ਇੱਥੇ New Zealand ਆਇਆ ਸੀ ਕਿਉਂਕਿ ਹੁਣ ਡੇਟ ਦਿੱਤੀ ਸੀਗੀ ਕੱਲ੍ਹ ਦੀ, ਮਤਲਬ ਛੱਬੀ ਦੀ। ਸੋ ਉਹਦੇ ਕਰਕੇ ਗਾਣਾ ਆਪਾਂ ਕੱਲ੍ਹ ਨੂੰ, ਮਤਲਬ ਅੱਜ ਬਾਰਾਂ ਤੋਂ ਬਾਅਦ ਰਿਲੀਜ਼ ਹੋ ਜਾਣਾ। ਸੋ ਉਹਦੇ ਕਰਕੇ ਮੈਂ ਕਿਹਾ ਵੀ ਚਲੋ ਆਪਾਂ ਸਾਰੇ ਭਰਾ ਇਕੱਠੇ ਹੋ ਜਾਂਦੇ ਹਾਂ। New Zealand ਦਾ ਮੀਡੀਆ, ਤੁਸੀਂ ਇੱਥੇ ਪਹੁੰਚੇ ਹੋ, ਮੇਰੇ ਲਈ ਬੜੀ ਵੱਡੀ ਗੱਲ ਹੈ, ਕਿਉਂਕਿ ਗਾਣਾ ਮੈਂ ਇਸ ਕਰਕੇ ਵੀ ਕੀਤਾ ਇੱਥੇ ਰਿਲੀਜ਼ ਕਿ ਮੈਨੂੰ ਲੱਗਦਾ ਕਿ ਯਾਰ ਅੱਗੇ India ਜਾਂ ਅਮਰੀਕਾ ਜਾਂ ਕੈਨੇਡਾ ਕਰਦੇ ਨੇ ਕਿ ਨਵਾਂ ਸਾਲ ਤੁਹਾਡੇ ਤੋਂ ਚੜ੍ਹਦਾ ਕਿ ਇਧਰੋਂ ਸੂਰਜ ਚੜ੍ਹਦਾ, ਤੇ ਯਾਰ ਕੀ ਗਾਣਾ ਵੀ New Zealand 'ਚ ਰਿਲੀਜ਼ ਕੀਤਾ ਜਾਵੇ। ਸੋ ਮੇਰੇ ਲਈ ਆਪ ਮੇਰੇ ਵੱਲੋਂ ਆਪਦੇ ਲਈ ਤਾੜੀ ਮਾਰ ਲਓ।
ਤੇ ਮੈਨੂੰ ਲੱਗਦਾ ਤੁਹਾਡੀ ਸਿਹਤ ਦੇਖ ਕੇ ਤੁਸੀਂ ਬਹੁਤ ਫਿੱਟ ਆ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕੀ ਖਾਂਦੇ ਆ?
ਬਸ ਇਹੀ ਸੀਗਾ ਜੀ ਗੱਲ।
ਕੀ ਖਾਨੀ ਐ ਨੀ, ਕੀ ਖਾਨੀ ਐ ਨੀ, ਤੂੰ ਦਿਨੋਂ ਦਿਨ, ਨੀ ਤੂੰ ਦਿਨੋਂ ਦਿਨ ਹੋਰ ਸੋਹਣੀ ਹੁੰਦੀ ਜਾਨੀ ਐ, ਨੀ ਤੂੰ ਦਿਨੋਂ ਦਿਨ ਬਾਹਲੀ ਸੋਹਣੀ ਹੁੰਦੀ ਜਾਨੀ ਐ।
ਮੈਂ ਕੋਸ਼ਿਸ਼ ਕਰਦਾ ਰਹਿੰਦਾ ਕਿ ਖੁਸ਼ੀ ਦੇ ਗੀਤ ਆਉਣ। ਆ ਲੋਕ ਹਮੇਸ਼ਾ ਹੀ ਕਹਿੰਦੇ ਨੇ ਵੀ ਚੜ੍ਹਦੀ ਕਲਾ 'ਚ ਰਹਿਣ, ਲੋਕਾਂ ਨੂੰ ਨੱਚੋ, ਗਾਓ, ਭੰਗੜਾ ਪਾਓ, ਹਨਾ।
ਹੂੰ ਜੀ ਜੀ।
ਸੋ ਉਹਦੇ ਕਰਕੇ ਮੈਂ ਜਿਵੇਂ ਤੁਸੀਂ ਪਹਿਲੋਂ ਕਾਲੀ ਐਨਕ ਨੂੰ ਬਹੁਤ ਪਿਆਰ ਦਿੱਤਾ, ਸੋ ਕੋ- ਜਦੋਂ ਕੋਈ ਗਾਣਾ ਹਿੱਟ ਹੋ ਜਾਂਦਾ, ਤੁਹਾਡੀ ਹੋਰ ਰਿਸਪੌਂਸਿਬਿਲਟੀ ਵੱਧ ਜਾਂਦੀ ਆ, ਤੇ ਉਹਦੇ ਕਰਕੇ ਹੁਣ ਇਹ ਦੋ ਸਾਲ ਬਾਅਦ ਗੀਤ ਮੈਂ ਲੈ ਕੇ ਆਇਆ ਦੁਬਾਰਾ।
ਜੀ ਜੀ। ਹੂੰ ਜੀ।
ਬਿਲਕੁਲ ਗੁੜ ਨਾਲ ਇਸ਼ਕ ਮਿੱਠਾ ਤੋਂ ਸ਼ੁਰੂ ਹੋਏ ਸੀ ਛਿਆਸੀ ਦੇ ਵਿੱਚ। ਹਾਂ, ਪਚਾਸੀ ਚ ਰਿਲੀਜ਼ ਕੀਤਾ ਸੀ ਉਹ ਗਾਣਾ ਤੇ ਚਾਲੀ ਸਾਲ ਹੋ ਗਏ ਅੱਜ ਮਤਲਬ ਕ੍ਰਿਸਮਸ ਤੇ। ਤੇ ਗੁੜ ਨਾਲ ਇਸ਼ਕ ਮਿੱਠਾ ਤੋਂ ਸ਼ੁਰੂਆਤ ਹੋਈ ਸੀ। ਆ ਫਿਰ ਹੌਲੀ ਹੌਲੀ ਕੁੜੀ ਕੱਢ ਕੇ ਕਾਲਜਾ ਲੈ ਕੇ ਮਰ ਗਿਆ ਲੋਕੋ, ਪੁੱਤਰ ਮਿੱਠੜੇ ਮੇਵੇ, Punjab ਮੇਰਾ ਰਹੇ ਵਸਦਾ, ਮਾਵਾਂ ਠੰਡੀਆਂ ਛਾਵਾਂ, ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ ਰਾਵਾਂ ਉਡੀਕਣ ਮਾਵਾਂ। ਅਮ ਤੂੰ ਗੱਲ ਚਲਦੀ ਚਲਦੀ ਚੱਲ ਹੁਣ ਭੰਗੜਾ ਪਾਈਏ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਸਾਡਾ ਮਾਮਾ ਬੜਾ ਗ੍ਰੇਟ। ਮੈਂ ਕੋਸ਼ਿਸ਼ ਕੀਤੀ ਕਿ ਓਕੇਸ਼ਨ ਦੇ ਹਿਸਾਬ ਨਾਲ ਗਾਣੇ ਲਿਖੇ ਜਾਣ, ਕਿਉਂਕਿ ਤੁਸੀਂ ਅਜੇ ਤੱਕ ਵੀ ਵੇਖਿਆ ਹੋਊਗਾ ਕਿ ਜਿਹੜੇ ਨਵੀਂ ਪੀੜ੍ਹੀ ਨੂੰ ਵੀ ਮੈਂ ਇਹ ਕਹਿਣੀ ਚਾਹੂੰਗਾ, ਨਵੀਂ ਜਿਹੜੇ ਨਵੇਂ ਸਿੰਗਰ ਨੇ, ਕਿਉਂਕਿ ਜਦੋਂ ਤੁਹਾਨੂੰ ਕੋਈ ਪ੍ਰਾਈਵੇਟ ਫੰਕਸ਼ਨ ਤੇ, ਕੋਈ ਮਤਲਬ ਵੈਡਿੰਗ ਤੇ ਜਾਂ ਕੋਈ ਕੜਮਾਈ ਤੇ ਜਾਂ ਕਿਸੇ ਵੀ ਚੀਜ਼ ਤੇ ਸੱਦਾ, ਉਸ ਚੀਜ਼ ਦਾ ਵੀ ਉਸ ਤਰੀਕੇ ਦਾ ਵੀ ਗਾਣਾ ਹੋਣਾ ਚਾਹੀਦਾ, ਉਹ ਗੀਤ ਹੋਣਾ ਚਾਹੀਦਾ। ਸੋ ਮੈਂ ਵਿਆਹਾਂ ਤੇ ਮੈਂ ਪੁੱਤਰ ਮਿੱਠੜੇ ਮੇਵੇ, ਹਰ ਤਰੀਕੇ ਪਿੜ ਖਾਲੀ ਕਰਾ ਲੈ ਜੀਜਾ ਅੱਜ ਸਾਲੀ ਤੇਰੀ ਨੇ ਨੱਚਣਾ ਵੇ, ਉਹਨੂੰ ਵੀ ਸੱਭਿਆਚਾਰਕ ਬਣਾਤਾ। ਪਿੜ ਖਾਲੀ ਕਰਾ ਲਓ ਜੀਜਾ ਜੀ, ਉਹਨੂੰ ਕਿਹਾ, ਉਹਨੂੰ ਰਿਸਪੈਕਟ ਕਰ ਦਿੱਤੀ। ਤੇ ਮਾਮਾ ਬੜਾ ਗ੍ਰੇਟ, ਫਿਰ ਜਾਗੋ ਸਾਡੀਆਂ ਲੇਡੀਜ਼ ਜਿਹੜੀਆਂ ਫੋਰਨ ਦੇ ਵਿੱਚ ਜਦੋਂ ਕੱਢਦੀਆਂ ਸੀਗੀਆਂ, ਤਾਂ ਬੀਬੀਆਂ ਜਿਹੜੀਆਂ ਸਾਡੀਆਂ ਪੁਰਾਣੀਆਂ ਸੀ ਉਹਨਾਂ ਨੂੰ ਤਾਂ ਗਾਉਣਾ ਆਉਂਦਾ ਸੀ ਜਾਗੋ, ਨਵੀਂ ਪਨੀਰੀ ਨੂੰ ਪਤਾ ਨਹੀਂ ਸੀਗਾ। ਸੋ ਮੈਂ ਉਹਨੂੰ ਰਿਕਾਰਡ ਕੀਤਾ ਉਸੇ ਤਰੀਕੇ ਦੇ ਨਾਲ, ਤੇ ਤੁਸੀਂ ਦੇਖ ਹੀ ਰਹੇ ਹੋ ਕਿ ਹੁਣ ਆਪਣੀ ਜਿਹੜੀ ਪਿਛਲੀਆਂ ਦੋ ਪੀੜ੍ਹੀਆਂ ਉਹ ਤਾਂ ਬਹੁਤ ਵਧੀਆ ਹੈ ਕਿ ਯੰਗਸਟਰ ਨੂੰ ਜਿਹੜਾ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਮਿਊਜ਼ਿਕ ਨਾਲ, ਸਹੀ ਮਿਊਜ਼ਿਕ ਨਾਲ ਲਾਇਆ ਜਾਵੇ, ਕਿਉਂਕਿ ਅੱਜ ਮਿਊਜ਼ਿਕ ਜਿਹੜਾ ਆ ਉਹ ਰੈਪਿੰਗ ਦਾ ਜ਼ਿਆਦਾ ਮਾਹੌਲ ਹੋ ਗਿਆ, ਉਹਦੇ ਵਿੱਚ ਸਿਰਫ ਗੱਲਾਂ ਬਾਤਾਂ ਹੁੰਦੀਆਂ, ਨਾ ਕੋਈ ਸਤਾਈ ਅੰਤਰਾ ਪਤਾ ਲੱਗਦਾ ਨਾ ਕੋਈ ਪਤਾ ਲੱਗਦਾ। ਸੋ ਮੈਂ ਕੋਸ਼ਿਸ਼ ਕੀਤੀ ਸੀ ਕਿ ਇੱਕ ਬੜਾ ਰਿਵਾਜ ਚੱਲ ਗਿਆ ਸੀਗਾ, ਗਨ ਕਲਚਰ ਆ ਗਿਆ ਸਾਡੇ, ਸੋਟਿਆਂ ਡਾਂਗਾਂ ਵਾਲੇ ਗਾਣੇ, ਲੜਾਈ ਵਾਲੇ। ਕਲਾਕਾਰ ਜਿੱਦਾਂ ਦਾ ਗਾਊਗਾ ਉੱਦਾਂ ਦੀ ਲੋਕ ਜਿਹੜੇ ਆ ਉੱਦਾਂ ਦੀ ਕਾਪੀ ਕਰਦੇ ਆ। ਸੋ ਮੈਨੂੰ ਲੱਗਦਾ ਸੀ ਕਿ ਇਹਨਾਂ ਦਾ ਕਿੱਦਾਂ ਖਹਿੜਾ ਛਡਾਇਆ ਜਾਵੇ। ਸੋ ਮੈਂ ਸੋਚਿਆ ਵੀ ਕੋਈ ਐਨਕ ਜਾਂ ਕੋਈ ਇੱਦਾਂ ਦੀ ਗੱਲ ਹੋਵੇ ਜਿਹੜੇ ਲੋਕ ਆਪਣੀ ਗਨ ਜਾਂ ਪਿਸਤੌਲ ਰੱਖ ਕੇ ਐਨਕਾਂ ਲਾ ਲਾ ਕੇ ਕੁਛ ਨਾ ਕੁਛ ਨੱਚਣ। ਤੇ ਉਹ ਮੇਰੀ ਜਿਹੜੀ ਕਹਿੰਦੇ ਵੀ ਬਹੁਤ ਵਧੀਆ ਕਾਮਯਾਬੀ ਹੋਈ ਕਿ ਸਾਰਿਆਂ ਜਦੋਂ ਹੁਣ ਤੁਸੀਂ ਦੇਖਦੇ ਹੀ ਆ ਕਿ ਡੀਜੇ ਵਾਲੇ ਪਹਿਲੋਂ ਹੀ ਦੋ ਬਾਕਸ ਦੇ ਐਨਕਾਂ ਦਾ ਵੀ ਲੈ ਕੇ ਆਉਂਦੇ ਨੇ, ਹਨਾ। ਸੋ ਲੋਕ ਜਾਂ ਜਿਹੜੀਆਂ ਕੁੜੀਆਂ ਆ ਉਹ ਐਨਕਾਂ ਲਾ ਲਾ ਕੇ ਨੱਚਦੀਆਂ ਵਧੀਆ। ਹਾਲਾਂਕਿ ਮੈਨੂੰ ਐਨਕਾਂ ਜਿਹੜੇ ਬਣਾਉਣ ਵਾਲੇ ਉਹਨਾਂ ਤੋਂ ਰਾਇਲਟੀ ਲੈਣੀ ਚਾਹੀਦੀ ਹੈ। ਸੋ ਮੈਂ ਇੱਥੇ New Zealand ਆਇਆ ਸੀ ਕਿਉਂਕਿ ਹੁਣ ਡੇਟ ਦਿੱਤੀ ਸੀਗੀ ਕੱਲ੍ਹ ਦੀ, ਮਤਲਬ ਛੱਬੀ ਦੀ। ਸੋ ਉਹਦੇ ਕਰਕੇ ਗਾਣਾ ਆਪਾਂ ਕੱਲ੍ਹ ਨੂੰ, ਮਤਲਬ ਅੱਜ ਬਾਰਾਂ ਤੋਂ ਬਾਅਦ ਰਿਲੀਜ਼ ਹੋ ਜਾਣਾ। ਸੋ ਉਹਦੇ ਕਰਕੇ ਮੈਂ ਕਿਹਾ ਵੀ ਚਲੋ ਆਪਾਂ ਸਾਰੇ ਭਰਾ ਇਕੱਠੇ ਹੋ ਜਾਂਦੇ ਹਾਂ। ਤੁਸੀਂ ਛੋਟੇ ਜਿਹੇ ਸੱਦੇ ਤੇ ਪਰਮਿੰਦਰ ਸਾਡਾ ਭਰਾ, ਸਾਡਾ ਛੋਟਾ ਵੀਰ ਬਹੁਤ ਤਰੱਕੀਆਂ ਕਰੇ, ਹੋਰ ਇਹਨੂੰ ਪਰਮਾਤਮਾ ਬਖਸ਼ਿਸ਼ ਕਰੇ। New Zealand ਦਾ ਮੀਡੀਆ ਤੁਸੀਂ ਇੱਥੇ ਪਹੁੰਚੇ ਹੋ, ਮੇਰੇ ਲਈ ਬੜੀ ਵੱਡੀ ਗੱਲ ਹੈ, ਕਿਉਂਕਿ ਗਾਣਾ ਮੈਂ ਇਸ ਕਰਕੇ ਵੀ ਕੀਤਾ ਇੱਥੇ ਰਿਲੀਜ਼ ਕਿ ਮੈਨੂੰ ਲੱਗਦਾ ਕਿ ਯਾਰ ਅੱਗੇ India ਜਾਂ ਅਮਰੀਕਾ ਜਾਂ ਕੈਨੇਡਾ ਕਰਦੇ ਰਹੇ ਕਿ ਨਵਾਂ ਸਾਲ ਤੁਹਾਡੇ ਤੋਂ ਚੜ੍ਹਦਾ ਕਿ ਇੱਧਰੋਂ ਸੂਰਜ ਚੜ੍ਹਦਾ, ਤੇ ਯਾਰ ਕੀ ਗਾਣਾ ਵੀ New Zealand 'ਚ ਰਿਲੀਜ਼ ਕੀਤਾ ਜਾਵੇ। ਸੋ ਮੇਰੇ ਲਈ ਆਪ ਮੇਰੇ ਵੱਲੋਂ ਆਪਦੇ ਲਈ ਤਾੜੀ ਮਾਰ ਲਓ। ਜਦੋਂ ਵੀ ਮੈਂ New Zealand ਆਇਆ ਲਾਸਟ ਟਾਈਮ ਵੀ ਸ਼ੋਅ ਸੋਲਡ ਆਊਟ ਸੀਗਾ ਤੇ ਬਹੁਤ ਜੈਸ ਉਹਨਾਂ ਨੇ ਅਰੇਂਜ ਕੀਤਾ। ਸਾਡੇ ਦੀਪਾ ਜੀ, ਸਾਡੇ ਛੋਟੇ ਵੀਰ ਐਂਡ ਹਰਵਿੰਦਰ ਇਕੱਠੇ ਹੋਏ ਆ, ਲੇਕਿਨ ਫਿਰ ਵੀ ਸਾਰਿਆਂ ਦੇ ਵਿੱਚੋਂ ਆਣ ਕੇ ਤੇ ਸਾਰੇ ਤੁਸੀਂ ਰਿਸ਼ਤੇਦਾਰ, ਸਾਡੇ ਦੋਸਤ ਮਿੱਤਰ ਇੱਥੇ ਸਾਰੇ ਇਕੱਠੇ ਹੋਏ।
ਮੈਂ ਬੋਲਣਾ ਨਹੀਂ ਸੀਗਾ ਤੇ ਬਟ ਇਹ ਹੈ ਕਿ ਬਿਯੋਂਡ ਐਨੀ ਵਰਡਸ ਤੁਹਾਡਾ ਸਭ ਦਾ ਪਹਿਲਾਂ ਤਾਂ ਕਿ ਇੱਕ ਲਾਸਟ ਮਿੰਟ ਤੇ ਸੱਦਾ ਦੇਣ ਲਈ ਤੁਸੀਂ ਸਾਰੇ ਆਏ ਹੋ ਤੇ ਮੇਰਾ ਸਿਰ ਝੁਕਦਾ ਹੈ ਭਾਜੀ ਵੱਲੋਂ ਕਿ ਤੁਸੀਂ ਇੰਨਾ ਮਾਣ ਵਧਾਉਂਦੇ ਹੋ ਹਮੇਸ਼ਾ। ਭਾਈ ਨੇ ਕਿਹਾ ਲਾਸਟ ਮਿੰਟ ਕਿ ਯਾਰ ਜੈਜ਼ ਆਪਾਂ ਇੱਦਾਂ ਕਰਨਾ, ਮੈਂ ਕਿਹਾ ਭਾਜੀ ਹੋ ਜੂ, ਪਰ ਆਹ ਦੇਖ ਕੇ ਸਾਰਾ ਇੰਨਾ ਤੁਸੀਂ ਦੇਖ ਕੇ ਨਾ ਮੇਰੇ ਕੋਲ ਕੋਈ ਲਫ਼ਜ਼ ਹੈ ਨਹੀਂ ਗੇ, ਦੋ ਹੀ ਲਫ਼ਜ਼ ਨੇ, thank you. ਤੇ ਭਾਈ ਦਾ ਗਾਣਾ ਆ ਰਿਹਾ, ਦਿਲੋਂ ਅਰਦਾਸ ਹੈ, ਦਿਲੋਂ ਦੁਆ ਆ ਕਿ ਇਹ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਹੈ ਤੇ ਉਸ ਤੋਂ ਚਾਰ ਗੁਣਾ ਰਿਜ਼ਲਟ ਜ਼ਿਆਦਾ ਚੰਗੇ ਆਉਣ।
ਕਿ ਅਸੀਂ ਕਾਲੀ ਐਨਕ ਨਾ ਲਾਇਆ ਕਰ ਤੇ ਕੁੜੀਆਂ ਲਾਉਣ ਲੱਗ ਪਈਆਂ। ਸੋ ਉਸੇ ਤਰ੍ਹਾਂ ਹੀ ਮੈਂ ਲਿਖਿਆ ਵੀ ਕਰਕੇ ਮੈਨੂੰ ਸਾਰੇ ਕਹਿੰਦੇ ਨੇ ਵੀ ਤੁਸੀਂ ਕੀ ਖਾਂਦੇ, ਤਾਂ ਮੈਂ ਕਿਹਾ ਵੀ ਕੀ ਖਾਨੀ ਐ ਨੀ ਕੀ ਖਾਨੀ ਐ, ਤਾੜੀ ਲਾਓ ਜੀ ਸਾਰੇ ਜਣੇ, ਕਿਉਂਕਿ ਰਿਦਮ ਹੁਣ ਬਾਕੀ ਦਾ ਫਿਰ ਤੁਹਾਨੂੰ ਫਿਰ। ਕੀ ਕੀ ਖਾਨੀ ਐ ਨੀ ਕੀ ਖਾਨੀ ਐ, ਨੀ ਤੂੰ ਦਿਨੋਂ ਦਿਨੀ, ਨੀ ਤੂੰ ਦਿਨੋਂ ਦਿਨੀ ਹੋਰ ਸੋਹਣੀ ਹੁੰਦੀ ਜਾਨੀ ਐ, ਨੀ ਤੂੰ ਦਿਨੋਂ ਦਿਨੀ ਬਾਹਲੀ ਸੋਹਣੀ ਹੁੰਦੀ ਜਾਨੀ ਐ।
ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਕੌਰ, SadeAala TV ਦੇਖ ਰਹੇ ਹੋ ਤੁਸੀਂ ਤੇ ਸਾਡੇ ਨਾਲ ਦ Golden Star Malkit Singh ਨੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Welcome to New Zealand, welcome to SadeAala.
Thank you ਜੀ, ਸਾਡੇ ਵਾਲਾ ਕਿਆ ਬਾਤ, ਨਾਂ ਹੀ ਬਹੁਤ ਵਧੀਆ।
ਹਾਂਜੀ, ਪਿਛਲੇ ਪਿਛਲੇ ਸਾਲ ਵੀ ਮੇਲੇ ਹੋਏ ਸੀਗੇ ਤੇ ਰੌਣਕਾਂ ਲਾਈਆਂ ਸੀ ਤੁਸੀਂ।
ਬਹੁਤ ਧੰਨਵਾਦ। ਹਾਂਜੀ। ਹਾਂ, ਬਿਲਕੁਲ ਬਿਲਕੁਲ ਜੀ, ਅਸੀਂ ਮੈਂ ਸ਼ੂਟ ਕਰਨ ਆਇਆ ਸੀ ਉਦੋਂ ਤੇ ਹੁਣ ਨਵਾਂ ਗਾਣਾ ਰਿਲੀਜ਼ ਕਰਨ ਲੱਗੇ।
ਤੇ ਹਾਂਜੀ, ਅੱਜ ਇੱਕ ਨਵਾਂ ਇੱਕ ਨਵਾਂ ਬੰਬ ਤੁਸੀਂ ਸੁੱਟਣ ਆਏ New Zealand ਵਾਲਿਆਂ ਤੇ।
ਦੇਖੋ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਵਾਰੀ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਈਏ, ਕੋਈ ਨਵਾਂ ਆਈਡੀਆ ਹੋਵੇ, ਨਵੀਂ ਕੰਪੋਜੀਸ਼ਨ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਮੇਰੇ ਖਿਆਲ ਤੁਹਾਡੀ ਮੇਰੀ ਸਭ ਤੋਂ ਪਹਿਲੀ ਇੰਟਰਵਿਊ ਆ, ਕਿਉਂਕਿ ਤੁਸੀਂ ਬੈਠੇ ਵੀ ਵਰਲਡ ਤੋਂ, ਕਹਿੰਦੇ ਨਵਾਂ ਸਾਲ ਵੀ ਜਦੋਂ ਚੜ੍ਹਦਾ ਤੇ ਇੱਥੋਂ New Zealand ਤੋਂ ਚੜ੍ਹਦਾ, ਤੇ ਸਾਡੇ ਇੰਗਲੈਂਡ ਬਿਲਕੁਲ ਐਂਡ ਤੇ ਹੋਣਾ।
ਹਾਂਜੀ, ਬਿਲਕੁਲ। ਅੱਗੇ। ਹਾਂਜੀ।
ਸੋ ਪਹਿਲੀ ਤੁਹਾਡੀ ਇੰਟਰਵਿਊ ਆ ਕਰਨ ਲੱਗੇ।
ਕਿਆ ਬਾਤ ਹੈ ਜੀ। ਤੇ ਗੀਤ ਆ ਰਿਹਾ ਜੀ, ਤੇ ਮੈਨੂੰ ਲੱਗਦਾ ਤੁਹਾਡੀ ਸਿਹਤ ਦੇਖ ਕੇ ਤੁਸੀਂ ਬਹੁਤ ਫਿੱਟ ਆ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕੀ ਖਾਂਦੇ ਆ?
ਬਸ ਇਹੀ ਸੀਗਾ ਜੀ ਗੱਲ, ਕਿਉਂਕਿ ਜਦੋਂ ਵੀ ਕੋਈ ਇੰਟਰਵਿਊ ਕਰਦਾ ਸੀ ਨਾ ਤੇ ਅਹ, ਮੈਨੂੰ ਹਮੇਸ਼ਾ ਇਹੀ ਗੱਲ ਕਰਦੇ ਸੀ ਵੀ ਅਹ, ਭਾਜੀ ਤੁਸੀਂ ਕੀ ਖਾਂਦੇ ਆ, ਕਿਹੜੀ ਚੱਕੀ ਦਾ ਆਟਾ ਖਾਂਦੇ ਆ, ਜਾਂ ਨਾ ਸੋਚ ਕਿੱਦਾਂ ਗੱਲ।
ਹਾਂ।
ਉਹ ਮੈਨੂੰ ਆਈਡੀਆ ਸੀ ਆਇਆ ਉੱਥੋਂ ਕਿ ਮਤਲਬ ਯਾਰ ਇਹਨੂੰ ਗੀਤ 'ਚ ਹੀ ਲਿਖਿਆ ਜਾ ਸਕਦਾ। ਤਾਂ ਫਿਰ ਮੈਂ ਆਪਣੇ ਆਪ ਦੇ ਤਾਂ ਨਹੀਂ ਲਿਖ ਸਕਦਾ ਸੀ, ਮੈਂ ਕੁੜੀ ਤੇ ਗਾਣਾ ਲਿਖਿਆ ਵੀ ਕੀ ਖਾਨੀ ਨੀ ਤੂੰ ਕੀ ਖਾਨੀ ਨੀ ਤੂੰ ਦਿਨੋਂ ਦਿਨ ਹੀ ਹੋਰ ਸੋਹਣੀ ਹੁੰਦੀ ਜਾਂਦੀ।
ਹਾਂ। ਹੂੰ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ,
ਤੇ ਅ, New Zealand ਦੇ ਵਿੱਚ ਇਸ ਗਾਣੇ ਨੂੰ ਰਿਲੀਜ਼ ਕਰਨ ਦਾ ਕੋਈ ਖਾਸ ਮਹੱ- ਮੰਤਵ ਹੈਗਾ ਆ?
ਮੈਂ ਵੈਸੇ ਇੱਥੇ ਨਾ ਜੀ ਪ੍ਰਾਈਵੇਟ ਪ੍ਰੋਗਰਾਮ ਤੇ ਆਇਆ ਸੀਗਾ ਤੇ ਅਹ, ਕੁਛ ਅਸੀਂ ਗਾਣਾ ਦੋ ਵੀਕ ਪਹਿਲੋਂ ਇਹੀ ਗਾਣਾ ਰਿਲੀਜ਼ ਕਰਨਾ ਸੀ, ਫਿਰ Punjab ਦੇ ਹੜ੍ਹਾਂ ਦਾ ਕਾਰਨ ਕਰਕੇ ਅਸੀਂ ਉਹਨੂੰ ਥੋੜਾ ਡਿਲੇ ਕਰ ਲਿਆ।
ਜੀ ਜੀ ਜੀ।
ਤਾਂ ਫਿਰ ਹੁਣ ਹੋਰ ਕਿਤੇ ਟਾਈਮ ਨਹੀਂ ਸੀਗਾ, ਕਿਉਂਕਿ ਵੀਕਐਂਡ ਤੇ ਹੁਣ ਫਿਰ ਇੱਥੇ New Zealand ਪ੍ਰੋਗਰਾਮ ਹੈ। ਸੋ that's why ਅਸੀਂ ਕੁਛ ਸੋਚਿਆ ਵੀ ਆਲਰੇਡੀ ਡੇਟ ਜਿਹੜੀ ਮਿਕਸ ਕੀਤੀ ਸੀਗੀ, ਸੋ ਚਲੋ New Zealand ਤੋਂ ਨਵਾਂ ਸਾਲ ਨਾਲੇ ਨਵਾਂ ਚੜ੍ਹਦਾ, ਇੱਧਰੋਂ ਇੱਧਰੋਂ ਸ਼ੁਰੂ ਕਰਦੇ ਯਾਰ ਕਿ ਵੀ।
ਅਸੀਂ ਖੁਸ਼ ਨਸੀਬ ਹਾਂ, ਮਤਲਬ ਕਿਆ ਬਾਤ ਹੈ ਜੀ, ਅਸੀਂ ਖੁਸ਼ ਨਸੀਬ ਹਾਂ ਕਿ ਅ, ਮਲਕੀਤ ਜੀ ਦਾ ਦ ਗੋਲਡਨ ਸਟਾਰ ਦਾ ਗੀਤ ਇੱਥੇ ਰਿਲੀਜ਼ ਹੋ ਰਿਹਾ ਆ। ਤੁਸੀਂ ਦੋ ਬੋਲ ਸੁਣਾਓਗੇ?
ਹਾਂ ਬਿਲਕੁਲ ਜੀ, ਤੁਹਾਨੂੰ ਗਾਣਾ ਵੀ ਦੇ ਦੇਣਾ ਵੀ ਕੀ ਖਾਨੀ ਏ ਨੀ ਕੀ ਖਾਨੀ ਏ ਨੀ ਤੂੰ ਦਿਨੋਂ ਦਿਨੀ, ਨੀ ਤੂੰ ਦਿਨੋਂ ਦਿਨੀ ਹੋਰ ਸੋਹਣੀ ਹੁੰਦੀ ਜਾਨੀ ਏ।
ਕਿਆ ਬਾਤ ਹੈ ਜੀ, ਤੁਸੀਂ ਰੌਣਕਾਂ ਆ ਸਾਡੇ Punjabi, Punjab ਦੀ ਰੌਣਕ ਆ ਤੁਸੀਂ, ਵਿਆਹਾਂ ਦੀ ਰੌਣਕ ਆ ਤੁਸੀਂ।
ਮੈਂ ਕੋਸ਼ਿਸ਼ ਕਰਦਾ ਰਹਿੰਦਾ ਕਿ ਖੁਸ਼ੀ ਦੇ ਗੀਤ ਆਉਣ।
ਆ ਲੋਕ ਹਮੇਸ਼ਾ ਹੀ ਕਹਿੰਦੇ ਨੇ ਵੀ ਚੜ੍ਹਦੀ ਕਲਾ 'ਚ ਰਹਿਣ, ਲੋਕਾਂ ਨੂੰ ਨੱਚੋ, ਗਾਓ, ਭੰਗੜਾ ਪਾਓ, ਹਨਾ।
ਹਮ ਜੀ ਜੀ
ਸੋ ਉਹਦੇ ਕਰਕੇ ਮੈਂ ਜਿਵੇਂ ਤੁਸੀਂ ਪਹਿਲੋਂ ਕਾਲੀ ਐਨਕ ਨੂੰ ਬਹੁਤ ਪਿਆਰ ਦਿੱਤਾ, ਸੋ ਕੋਈ ਜਦੋਂ ਕੋਈ ਗਾਣਾ ਹਿੱਟ ਹੋ ਜਾਂਦਾ ਤੁਹਾਡੀ ਹੋਰ ਰਿਸਪੌਂਸਿਬਿਲਟੀ ਵੱਧ ਜਾਂਦੀ ਆ, ਤੇ ਉਹਦੇ ਕਰਕੇ ਹੁਣ ਇਹ ਦੋ ਸਾਲ ਬਾਅਦ ਗੀਤ ਮੈਂ ਲੈ ਕੇ ਆਇਆ ਦੁਬਾਰਾ, ਤੇ ਤੁਹਾਨੂੰ ਪ੍ਰੋਪਰ ਜਿਹੜਾ ਇਹਦਾ ਮਿਊਜ਼ਿਕ ਹੈ ਅਸੀਂ ਇੰਗਲੈਂਡ ਕੀਤਾ ਸਾਰਾ, ਵੀਡੀਓ ਜਿਹੜੀ ਉਹ India 'ਚ ਕੀਤੀ ਆ, ਜੋਨੀ ਨੇ ਮਿਊਜ਼ਿਕ, ਗਫਜ਼ੀ ਮਿਊਜ਼ਿਕ ਨੇ ਕੀਤਾ, ਐਂਡ ਸਾਰਾ ਕੁਝ ਅਸੀਂ ਉੱਥੇ ਲੰਡਨ ਕੀਤਾ ਤੇ ਵੀਡੀਓ India ਆ ਕੇ ਕੀਤੀ ਹੈ।
ਜੀ ਜੀ ਹਮ ਜੀ ਜੀ ਹਾਂਜੀ। ਕੀ ਬਾਤ। ਜੀ। ਕੀ ਬਾਤ।
ਤੇ ਬਹੁਤ ਟਾਈਮ ਲੱਗਦਾ ਇੱਕ ਗਾਣੇ ਨੂੰ ਬਣਾਉਣ ਨੂੰ, ਤੇ ਲੋਕ ਤਾਂ ਮਿੰਟ ਦੋ ਮਿੰਟ ਚ ਸੁਣ ਕੇ ਝੱਟ ਦੇਣਾ ਰਿਜ਼ਲਟ ਕੱਢ ਲੈਂਦੇ, ਤੇ ਉਹਨੂੰ ਬਹੁਤ ਜਿੱਦਾਂ ਟਾਈਮ ਲੱਗਦਾ, ਪਰ ਕੋਸ਼ਿਸ਼ ਕੀਤੀ ਹੈ ਕਿ ਕੁਛ ਚੰਗੀ ਲੱਗੇ।
ਬਿਲਕੁਲ। ਹਾਂ ਹਾਂ ਪਰ ਤੁਸੀਂ ਮੈਨੂੰ ਲੱਗਦਾ ਦੁਨੀਆ ਭਰ ਚ ਕੀ ਵੀਡੀਓ ਤੁਸੀਂ India ਬਣਾਈ ਆ, ਗਾਣਾ ਤੁਸੀਂ ਯੂਕੇ ਦੇ ਵਿੱਚ ਬਣਾਇਆ ਆ ਤੇ ਰਿਲੀਜ਼ ਤੁਸੀਂ New Zealand ਕਰ ਰਹੇ ਹੋ, ਮਤਲਬ ਕੋਈ ਕੋਨਾ ਛੱਡਣਾ ਨਹੀਂ।
ਹਾਂਜੀ, ਉਹ ਮੈਂ ਕਹਿੰਦਾ ਵੀ ਚਲੋ ਇੰਟਰਨੈਸ਼ਨਲ ਗੱਲ ਆ ਤੇ ਫਿਰ ਗਾਣਾ ਵੀ ਇੰਟਰਨੈਸ਼ਨਲ ਹੋਣਾ ਚਾਹੀਦਾ।
ਕੀ ਬਾਤ ਹੈ ਜੀ। Thank you so much sir, ਤੇ thank you so much. SadeAala ਦੇ ਲਈ ਕੋਈ ਖਾਸ ਸੁਨੇਹਾ?
ਬਹੁਤ ਮਿਹਰਬਾਨੀ ਜੀ। ਨਵਾਂ ਗੀਤ ਮੇਰਾ ਰਿਲੀਜ਼ ਹੋ ਰਿਹਾ ਹੈ, ਕੀ ਖਾਨੀ ਇਹਦਾ ਨਾਂ ਹੈ, YouTube ਦੇ ਉੱਤੇ ਇਹ ਸਵੇਰ ਨੂੰ ਯਾਨੀ ਕੱਲ ਨੂੰ ਰਿਲੀਜ਼ ਹੋ ਜਾਏਗਾ।
ਜੀ।
ਔਰ ਕਿਉਂਕਿ ਖੁਸ਼ੀ ਦੀ ਹੋਰ ਵੀ ਗੱਲ ਹੈ ਕਿ ਅਸੀਂ ਰੈਕੋਰਡ ਕੰਪਨੀ ਵੀ ਆਪਣੀ ਬਣਾ ਲਈ ਹੈ, ਗੋਲਡਨ ਸਟਾਰ ਰੈਕੋਰਡਸ, ਤੇ YouTube ਦੇ ਉੱਤੇ Malkit Singh golden star ਚੈਨਲ ਤੇ ਆਊਗਾ।
ਕੀ ਬਾਤ। ਜੀ ਜੀ।
ਸੋ ਤੁਸੀਂ ਸਾਰਿਆਂ ਨੇ ਸੁਣਨਾ, ਇੰਜੋਏ ਕਰਨਾ, ਨੱਚੋ, ਗਾਓ ਤੇ ਭੰਗੜੇ ਪਾਓ, ਮੇਰੇ ਵੱਲੋਂ ਤੇ ਇਹੀ ਆ ਜੀ।
ਕਿਆ ਬਾਤ ਹੈ ਜੀ। ਤੇ ਆਪਣਾ ਰਾਜ਼ ਵੀ ਜ਼ਰੂਰ ਦੱਸ ਦਿਓ ਸਾਰਿਆਂ ਨੂੰ ਗੀਤ ਦੇ ਵਿੱਚ ਵੀ ਕੀ ਖਾਣੀ ਹੈ।
ਹਾਂ, ਇਹ ਗਾਣੇ ਦੇ ਵਿੱਚ ਸੁ- ਸੁਣ ਕੇ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੀ ਖਾਣੀ ਆ ਤੇ ਕਿੱਦਾਂ ਸੈੱਟ ਰਹੇ।
Thank you so much ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ,
thank you ਜੀ, ਸਤਿ ਸ਼੍ਰੀ ਅਕਾਲ। ਇਹ ਸੀਗੇ ਗੋਲਡਨ ਸਟਾਰ।
thank you.